ਸਾਡੇ ਨਾਲ ਮੌਜੂਦ ਨੇ ਜੀ ਚੱਠਾ ਨੇੜੇ ਪਹੁੰਚੇ ਨੇ ਪਵਿੱਤਰ ਬੈਨੀਪਾਲ ਜੀ, ਜੋ ਕਿ ਇਹਨਾਂ ਦੀ ਧਰਮ ਪਤਨੀ ਅ, ਰਾਜਕੌਰ ਜੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਖੜੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਹੰਗਾਰਾ, ਜੋ ਆਮ ਪਾਰਟੀ ਵੱਲੋਂ ਇਹਨਾਂ ਨੂੰ ਟਿਕਟ ਮਿਲੀ ਆ, ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਮੈਂ ਆਮ ਪਾਰਟੀ ਤੋਂ ਅ, ਚੋਣ ਲੜ ਰਿਹਾ ਜੀ। ਅਸੀਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਛਾਜਲੀ ਤੋਂ ਸਾਨੂੰ ਬਹੁਤ ਵਧੀਆ ਹੰਗਾਰਾ ਹੰਗਾਰਾ ਮਿਲ ਰਿਹਾ ਹੈਗਾ ਤੇ ਅੱਜ ਅਸੀਂ ਪਹੁੰਚੇ ਹੋਏ ਚੱਠੇ ਨੇੜੇ ਦੇ ਸਰਪੰਚ ਦੇ ਘਰ। ਸਾਡੇ ਨਾਲ ਮੌਜੂਦ ਨੇ ਜੀ ਬਲਾਕ ਸੰਮਤੀ ਮੈਂਬਰ ਜਿਹੜੇ ਇੱਥੇ ਜ਼ੋਨ ਤੋਂ ਲੜ ਰਹੇ ਨੇ ਜੀ, ਨਾਲ ਨੇ। ਇਸ- ਇਸ ਪਿੰਡ 'ਚੋਂ ਸਾਨੂੰ ਬਹੁਤ ਵਧੀਆ ਹੰਗਾਰਾ ਮਿਲਿਆ ਹੋਇਆ ਜੀ। ਤੇ ਜਿਹੜੇ ਦੂਸਰੇ ਪਿੰਡ ਨੇ ਛਾਜਲੀ, ਜਿੰਨੇ ਵੀ ਪਿੰਡ ਉੱਨੀ ਪਿੰਡ ਹੈਗੇ ਪੂਰੇ ਛਾਜਲੀ ਜ਼ੋਨ 'ਚ ਪੈਂਦੇ ਨੇ, ਤੇ ਵਧੀਆ ਇੱਥੋਂ ਅਸੀਂ ਲੀਡ ਦੇ ਨਾਲ ਵਧੀਆ ਜਿੱਤ ਪ੍ਰਾਪਤ ਕਰਾਂਗੇ।
ਤੇ ਅੱਗੇ ਦੇ ਕੀ ਪ੍ਰੋਗਰਾਮ ਰਹਿਣ ਵਾਲੇ ਨੇ ਜੀ ਆਪਣੇ?
ਅੱਗੇ ਦੇ ਜੀ ਪਹਿਲਾਂ ਹੀ ਅ, ਸਰਕਾਰ ਦੇ ਜਿਹੜੇ ਹੈਗੇ ਜੀ ਵਿੱਤ ਮੰਤਰੀ ਹਰਪਾਲ ਸਿੰਘ ਜੀ, ਹਰਪਾਲ ਸਿੰਘ ਚੀਮਾ ਜੀ, ਤੇ ਆਪਾਂ ਨੂੰ ਪਹਿਲਾਂ ਹੀ ਪਿੰਡਾਂ ਨੂੰ ਵਿੱਚ ਬਹੁਤ ਗ੍ਰਾਂਟਾਂ ਦਿੱਤੀਆਂ ਨੇ ਉਹਨਾਂ ਨੇ। ਬਿਨਾਂ ਮੰਗੇ ਤੋਂ ਸਰਪੰਚ ਦੇ ਘਰ ਜਾ ਕੇ ਆਪ ਉਹ ਚੈੱਕ ਦੇ ਕੇ ਆਉਂਦੇ ਨੇ। ਜਿਹੜੇ ਵੀ ਸਰਕਾਰ ਦੇ ਜਿੰਨੇ ਵੀ ਕੰਮ ਨੇ, ਪਾਈਪਲਾਈਨ ਤੇ ਬਿਜਲੀ ਦਾ ਤੇ ਸਾਰਾ ਕਰਿਆ, ਤਾਂ ਅੱਗੇ ਇ- ਇਸ ਤੋਂ ਵੀ ਵੱਧ ਸਰਕਾਰ ਨੇ ਕੰਮ ਕਰਨੇ ਨੇ।
ਤੇ ਹੋਰ ਕੋਈ ਵੱਡੇ ਪ੍ਰੋਗਰਾਮ ਲਿਖੇ ਗਏ ਨੇ ਜੀ ਆਪਣੇ ਵੱਲੋਂ?
ਅਸੀਂ ਇੱਕ ਦੋ ਦਿਨਾਂ ਦੇ ਵਿੱਚ ਅ, ਵੱਡੇ ਮੰਤਰੀ ਸਾਹਿਬ ਜੀ ਜਿਵੇਂ ਵੀ ਸਾਨੂੰ ਪ੍ਰੋਗਰਾਮ ਦੇਣਗੇ, ਉਸ ਦਾ ਹਿਸਾਬ ਨਾਲ ਕਰਾਂਗੇ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਚੋਣਾਂ ਦੇ ਵਿੱਚ ਖੜੇ ਹੋ ਅ, ਅ, ਬਲਾਕ ਸੰਮਤੀ ਚੋਣਾਂ ਦੇ ਵਿੱਚ ਜੀ, ਕੀ ਕਹੋਗੇ? ਤੇ ਪਵਿੱਤਰ ਜੀ ਵੀ ਅੱਜ ਪਹੁੰਚੇ ਨੇਗੇ ਚੋਣ ਪ੍ਰਚਾਰ ਕਰਨ ਆਮ ਪਾਰਟੀ ਤੋਂ।
ਆਪਣੇ ਜ਼ਿਲ੍ਹਾ ਪ੍ਰੀਸ਼ਦ ਤੋਂ ਖੜੇ ਹੋਏ ਨੇ ਮੇਰੇ ਭਰਾ ਪਵਿੱਤਰ ਜੀ, ਇਹਨਾਂ ਦੀ ਧਰਮ ਪਤਨੀ ਖੜੇ ਹੋਏ ਨੇ। ਤੇ ਮੈਂ ਮਤਲਬ ਕਿ ਬਲਵੰਤ ਸਿੰਘ ਆਪਾਂ ਨੂੰ ਚੀਮਾ ਸਾਹਿਬ ਨੇ ਟਿਕਟ ਦੇ ਕੇ ਨਵਾਜਿਆ। ਸਾਰਾ ਨਗਰ ਆਪਣੇ ਨਾਲ ਹੈਗਾ, ਸਾਰਿਆਂ ਨੂੰ ਮਿਲ- ਨਾਲ ਮਿਲ ਕੇ ਚੱਲਾਂਗੇ ਅਸੀਂ, ਹਰੇਕ ਦਾ ਕੰਮ ਕਰਾਂਗੇ, ਕਿਸੇ ਨਾਲ ਕੋਈ ਭੇਦਭਾਵ ਨਹੀਂ ਰੱਖਦੇ ਸੀ। ਤੇ ਸਾਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਸਾਰੇ ਪਿੰਡ ਦਾ ਹੰਗਾਰਾ ਮਿਲਿਆ ਹੋਇਆ, ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਪਾਰਟੀ ਬਾਜੀ ਅਸੀਂ ਖਤਮ ਕਰਨੇ ਆ, ਅਸੀਂ ਸਾਫ਼ ਸੁਥਰਾ ਪਿੰਡ ਬਣਾਉਣਾ ਜਮਾਂ।
ਤੇ ਠੀਕ ਹੈ ਜੀ। ਚੇਅਰਮੈਨ ਸਾਹਿਬ, ਤੁਸੀਂ ਦੋਨੇ ਕੈਂਡੀਡੇਟ ਆ ਝਾੜੂ ਵਾਲੇ ਜਾਣੀ ਆਮ ਪਾਰਟੀ ਤੇ ਆਪਣੇ ਖੜੇ ਨੇ ਜੀ, ਕੀ ਕਹੋਗੇ ਇਹਨਾਂ ਬਾਰੇ, ਲੋਕਾਂ ਨੂੰ ਕੀ ਬੇਨਤੀ ਆ?
ਇਹਨਾਂ ਵੱਲੋਂ ਬੇਨਤੀ ਕਰਦੇ ਹਾਂ ਸਾਰੇ, ਇਹ ਛਾਜਲੀ ਜੋਨ ਤੋਂ ਪਵਿੱਤਰ ਸਿੰਘ ਦੀ ਧਰਮ ਪਤਨੀ ਰਾਜਕੌਰ ਖੜੀ ਆ, ਇੱਧਰ ਬਲਵੰਤ ਸਿੰਘ ਜੀ ਖੜੇ ਨੇਗੇ ਚੱਠੇ ਜ਼ੋਨ ਤੋਂ ਗੇ। ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਤੇ ਝਾੜੂ ਤੇ ਇਹ ਦੋਏ ਚੋਣ ਲੜ ਰਹੇ ਨੇਗੇ। ਚੌਦਾਂ ਤਰੀਕ ਨੂੰ ਚੋਣਾਂ ਹੋਣੀਆਂ ਨੇ, ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਓ। ਤੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਜੋ ਵੀ ਗਰਾਂਟਾਂ ਦੇ ਰਹੇ ਨੇ ਸਾਰੇ ਪਿੰਡਾਂ ਨੂੰ ਪਹਿਲੇ ਆਧਾਰ ਤੇ, ਗਾਹਾਂ ਵੀ ਗਰਾਂਟਾਂ ਆਉਣੀਆਂ, ਜੋ ਪੰਜਾਬ ਸਰਕਾਰ ਕੰਮ ਕਰ ਰਹੀ ਹੈਗੀ ਵੱਧ ਤੋਂ ਵੱਧ ਕੰਮ ਕਰੂਗੀ, ਜਦੋਂ ਵੱਧ ਤੋਂ ਵੱਧ ਆਪਾਂ ਆਮ ਆਦਮੀ ਪਾਰਟੀ ਦਾ ਸਾਥ ਦੇਵਾਂਗੇ।
ਆਉਣ ਵਾਲੇ ਸਮੇਂ 'ਚ ਅ, ਜਾਣੀ ਮੰਤਰੀ ਸਾਹਿਬ ਆਉਣਗੇ ਜੀ ਖੁਦ ਆਪ ਉਰੇ ਦੌਰੇ ਤੇ?
ਹਾਂ, ਜੋ ਵੱਡੇ ਆਪਾਂ ਪ੍ਰੋਗਰਾਮ ਲਿਖੇ ਜਾਣਗੇ ਜ਼ਿਲ੍ਹਾ ਪ੍ਰੀਸ਼ਦ ਦੇ ਆਪਣੇ ਚਾਰ ਨੇ ਦਿਰਬੇ 'ਚ।
ਠੀਕ ਹੈ ਜੀ।
ਹਾਂ, ਉਹਨਾਂ ਦੇ ਵੱਡੇ ਪ੍ਰੋਗਰਾਮ ਤੇ ਹਰੇਕ ਪ੍ਰੋਗਰਾਮ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਆਪ ਆ ਕੇ ਪ੍ਰੋਗਰਾਮ ਕਰਨਗੇ ਵੱਡੇ ਪ- ਪਿੰਡਾਂ ਦੇ ਵਿੱਚ, ਸਾਰੇ ਹਰੇਕ ਪਿੰਡ ਦੇ ਵਿੱਚ ਆ ਕੇ।
ਠੀਕ ਹੈ ਜੀ, ਧੰਨਵਾਦ ਜੀ।